ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ ਟੁੱਟ ਗਿਆ ਜਾਂ ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ ਟੁੱਟ ਗਿਆ ਜਾਂ ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ ਟੁੱਟ ਗਿਆ ਜਾਂ ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ ਟੁੱਟ ਗਿਆ ਜਾਂ ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ।